ਜਦੋਂ ਮੈਂ ਆਈ ਤੇ ਮੈਂ ਗੇਟ ਕੋਲ ਪਹੁੰਚੀ ਸੀ ਤੇ ਇੱਥੇ ਬਹੁਤ ਜ਼ਿਆਦਾ ਪੁਲਿਸ ਸੀ, ਤੇ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਂਟਰ ਕਿਉਂ ਨਹੀਂ ਹੋਣ ਦੇ, ਕਹਿੰਦੇ ਵੀ I card ਦੱਸ ਦਿਓ, ਤੇ ਮੈਂ I card ਵੀ ਆਪਣਾ ਦੱਸਿਆ, ਪਰ ਇਹ ਫਿਰ ਵੀ ਐਂਟਰ ਨਹੀਂ ਸੀ ਹੋਣ ਦੇ ਰਹੇ।
ਹੱਥ ਛੱਡ।
ਮੈਨੂੰ ਚਾਰ ਪੰਜ ਜਣੀਆਂ ਘੜੀਸ ਰਹੀਆਂ ਸੀ। ਉਹ ਪਿਆਰ ਦੇ ਨਾਲ ਵੀ ਕਹਿ ਰਹੇ ਸੀ ਕਿ ਹਾਂ, ਤੁਸੀਂ ਪਿੱਛੇ ਹਟ ਜਾਓ ਜਾਂ ਤੁਹਾਨੂੰ ਅੰਦਰ ਜਾਣ ਦੇਣਗੇ, I card ਹੈ ਤੁਹਾਡੇ ਕੋਲ। ਉਹ ਪਿਆਰ ਦੇ ਨਾਲ ਕੁਛ ਨਹੀਂ ਸੀ ਕਰ ਰਹੇ, ਫਿਰ ਇੰਨਾ ਕੁ ਤਾਂ ਹੋਣਾ ਹੀ ਸੀ। ਸਟਾਫ ਨੇ ਮੇਰੀ ਬਾਂਹ ਵਗੈਰਾ ਵੀ ਖਿੱਚੀ ਸੀ ਤਿੰਨ ਚਾਰ ਜਣੀਆਂ ਨੇ। ਇਹਦੇ 'ਚ ਡਰਨ ਵਾਲਾ ਤਾਂ ਕੋਈ ਮਾਹੌਲ ਹੀ ਨਹੀਂ ਸੀ। ਵੈਸੇ ਮੈਂ ਬੜੇ ਉਹਨਾਂ ਦੇ ਨਾਲ ਪਹਿਲਾਂ ਪਿਆਰ ਦੇ ਨਾਲ ਪੇਸ਼ ਆਈ ਸੀ, ਪਰ ਉਹ ਫਿਰ ਵੀ ਪਿਆਰ ਦੇ ਨਾਲ ਨਹੀਂ ਸੀ ਗੱਲ ਕਰ ਰਹੇ।
ਡਰ ਨਹੀਂ ਲੱਗਿਆ ਕਿ ਮੈਂ ਇੰਨਾ ਬੋਲ ਰਹੀ ਹਾਂ, ਇਹ ਨਹੀਂ ਪਤਾ ਕੱਲ੍ਹ ਨੂੰ ਮੈਨੂੰ ਇੱਥੋਂ ਚੱਕ ਲੈਣ ਇਹ?
ਕੋਈ ਨਾ ਚੱਕ ਲੈਣ, ਫਿਰ ਕੀ ਹੋ ਗਿਆ? ਫਿਰ ਕਿਆ ਕਰ ਲੂੰਗੇ? ਵੱਧੋ ਵੱਧ ਕੁੱਟ ਲੂੰਗੇ, ਮਾਰ ਲੂੰਗੇ, ਪਰਚਾ ਕਰ ਲੂੰਗੇ, ਹੋਰ ਕੀ ਹੋਊਗਾ?
ਹੱਥ ਛੱਡ।
ਅੱਜ ਕੱਲ੍ਹ ਲੋਕ ਐਵੇਂ ਕਹਿੰਦੇ ਰਹਿੰਦੇ ਆ ਕਿ ਜੈਨਜ਼ੀ ਜਨਰੇਸ਼ਨ ਹੈ, ਜੈਨਜ਼ੀ ਜਨਰੇਸ਼ਨ ਹੈ, ਪਰ ਆਹ ਵੀ ਜੈਨਜ਼ੀ ਜਨਰੇਸ਼ਨ ਹੈ। ਤੁਸੀਂ ਦੇਖੋ ਕਿ ਇੱਕ ਕੁੜੀ ਇਹੋ ਜਿਹੇ ਮਾਹੌਲ ਦੇ ਵਿੱਚ ਕਿਵੇਂ ਪੁਲਿਸ ਵਾਲਿਆਂ ਨੂੰ ਟੁੱਟ ਕੇ ਪੈ ਜਾਂਦੀ।
ਹੱਥ ਛੱਡ।
ਇਹ ਤਾਂ ਮਤਲਬ ਸਾਡੇ ਖੂਨ ਦੇ ਵਿੱਚ ਹੀ ਹੈ, ਗਰਮੀ ਤਸੀਰ ਹੈ ਸਾਡੀ। ਗੁਰੂਆਂ ਪੀਰਾਂ ਨੇ ਸਾਨੂੰ ਸ਼ੁਰੂ ਤੋਂ ਹੀ ਬਖਸ਼ਿਸ਼ ਮਿਲੀ ਹੋਈ, ਅਸੀਂ ਉਹਨਾਂ ਦੀ ਹਿਸਟਰੀ ਪੜ੍ਹੀ ਹੋਈ, ਇੰਨਾ ਕੁਛ ਹੈ।
ਉਸ ਤੋਂ ਬਾਅਦ ਤੁਹਾਡੀ ਉਹ ਰੀਲ ਬੜੀ ਵਾਇਰਲ ਹੋਈ ਹੈ, ਸਵੇਰ ਦੀ 2-3 ਘੰਟਿਆਂ ਦੇ ਵਿੱਚ ਲੱਖਾਂ ਲੋਕਾਂ ਨੇ ਉਹ ਦੇਖ ਲਈ ਹੈ। ਤੁਹਾਡੇ ਘਰਦਿਆਂ ਨੇ ਵੀ ਦੇਖੀ ਹੋਊਗੀ?
ਹਾਂਜੀ, ਘਰਦਿਆਂ ਨੂੰ ਥੋੜ੍ਹਾ ਪ੍ਰਾਊਡ ਵੀ ਫੀਲ ਹੋਇਆ ਕਿ ਹਾਂ, ਸਾਡੀ ਧੀ ਚਲੋ ਬੋਲੀ ਹੈ ਨਾ, ਇੰਨਾ ਕੁਛ ਕੀਤਾ ਉਸਨੇ।
ਹੱਥ ਛੱਡ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਵੱਡਾ ਇਕੱਠ ਉਹ ਹੋਇਆ ਵੀ। ਹਾਲਾਂਕਿ ਇਨੀਸ਼ੀਅਲੀ ਜਦੋਂ ਇਕੱਠ ਹੋਣਾ ਸੀ ਤਾਂ ਪੁਲਿਸ ਦੇ ਵੱਲੋਂ ਸਖਤ ਪਹਿਰੇ ਲਗਾਏ ਗਏ, ਹਰੇਕ ਗੇਟ ਦੇ ਉੱਪਰ ਡਿਪਲੋਏ ਕੀਤੀ ਗਈ ਪੁਲਿਸ ਫੋਰਸ। ਉਸ ਤੋਂ ਬਾਅਦ ਵੱਖਰੀਆਂ ਵੱਖਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਤਾਂ ਇੱਕ ਤਸਵੀਰ ਤੁਸੀਂ ਦੇਖੀ ਹੋਣੀ ਹੈ, ਇੱਕ ਛੋਟੀ ਜਿਹੀ ਬੱਚੀ ਜਦੋਂ ਯੂਨੀਵਰਸਿਟੀ ਦੇ ਵਿੱਚ ਐਂਟਰ ਹੁੰਦੀ ਹੈ ਗੇਟ ਨੰਬਰ 2 ਤੋਂ, ਤਾਂ ਪੁਲਿਸ ਮੁਲਾਜ਼ਮ, ਮਹਿਲਾ ਪੁਲਿਸ ਮੁਲਾਜ਼ਮ ਜਿਹੜੀ ਹੈ ਉਸ ਦੀ ਬਾਂਹ ਫੜ ਲੈਂਦੀ ਹੈ। ਤਾਂ ਉਸ ਤੋਂ ਬਾਅਦ ਉਹ ਵੀਡੀਓ ਸਭ ਨੇ ਦੇਖੀ, ਖੂਬ ਵਾਇਰਲ ਹੋਈ ਹੈ। ਤਾਂ ਉਹ ਕੁੜੀ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਨਾਮ ਔਰ ਤੁਸੀਂ ਕਿਹੜੇ ਡਿਪਾਰਟਮੈਂਟ ਚੋਂ?
ਮੇਰਾ ਨਾਮ ਹਰਮਨਪ੍ਰੀਤ ਕੌਰ ਹੈ ਤੇ ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸਟੂਡੈਂਟ ਹਾਂ ਤੇ ਮੇਰਾ ਸੈਕਿੰਡ ਈਅਰ ਚੱਲ ਰਿਹਾ ਹੈ।
ਤੁਸੀਂ ਕਿੱਥੋਂ ਆ ਰਹੇ ਸੀ ਔਰ ਤੁਸੀਂ ਆਪਣੇ ਹੋਸਟਲ ਆਉਣਾ ਸੀ ਜਾਂ ਤੁਸੀਂ ਆਪਣੇ ਇੱਥੇ ਹੋਸਟਲ ਹੋ?
ਹਾਂਜੀ, ਮੈਂ ਹੋਸਟਲ ਹਾਂ ਤੇ ਮੈਂ ਆਪਣੇ ਘਰ ਤੋਂ ਆ ਰਹੀ ਸੀ, ਸ਼੍ਰੀ ਅਨੰਦਪੁਰ ਸਾਹਿਬ ਨੂਰਪੁਰ ਬੇਦੀ ਇਲਾਕੇ ਤੋਂ। ਤੇ ਜਦੋਂ ਮੈਂ ਆਈ ਤੇ ਮੈਂ ਗੇਟ ਕੋਲ ਪਹੁੰਚੀ ਸੀ ਤੇ ਇੱਥੇ ਬਹੁਤ ਜ਼ਿਆਦਾ ਪੁਲਿਸ ਸੀ, ਤੇ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਂਟਰ ਕਿਉਂ ਨਹੀਂ ਹੋਣ ਦੇ, ਕਹਿੰਦੇ ਵੀ I card ਦੱਸ ਦਿਓ, ਤੇ ਮੈਂ I card ਵੀ ਆਪਣਾ ਦੱਸਿਆ, ਪਰ ਇਹ ਫਿਰ ਵੀ ਐਂਟਰ ਨਹੀਂ ਸੀ ਹੋਣ ਦੇ ਰਹੇ। ਜਿਹੜੇ ਅੰਦਰ ਸੀ ਉਹਨਾਂ ਨੂੰ ਇਹ ਬਾਹਰ ਆਉਣ ਦੇ ਰਹੇ ਸੀ, ਪਰ ਜਿਹੜੇ ਬਾਹਰ ਸੀ ਉਹਨਾਂ ਨੂੰ ਇਹ ਅੰਦਰ ਐਂਟਰ ਨਹੀਂ ਸੀ ਹੋਣ ਦੇ ਰਹੇ। ਇਸ ਕਰਕੇ ਫਿਰ ਥੋੜ੍ਹਾ ਹੱਥੋਂ ਪਾਈ ਹੋਇਆ ਸੀ ਤੇ ਲੇਡੀਜ਼ ਸਟਾਫ ਨੇ ਮੇਰੀ ਬਾਂਹ ਵਗੈਰਾ ਵੀ ਖਿੱਚੀ ਸੀ ਤਿੰਨ ਚਾਰ ਜਣੀਆਂ ਨੇ, ਤੇ ਉਹ ਫਿਰ ਵੀ ਅੰਦਰ ਨਹੀਂ ਸੀ ਜਾਣ ਦੇ ਰਹੇ। ਪਰ ਫਿਰ ਇਹਨਾਂ ਨੇ ਲਾਸਟ ਦੇ ਵਿੱਚ ਗੇਟ ਓਪਨ ਕਰ ਦਿੱਤਾ ਸੀ ਤੇ ਅੰਦਰ ਐਂਟਰ ਹੋਣ ਦਿੱਤਾ ਸੀ।
ਤੁਸੀਂ ਉਹਨਾਂ ਨੂੰ ਦਿਖਾਇਆ ਕਿ ਤੁਹਾਡੇ ਕੋਲ ਆਈਡੀ ਕਾਰਡ ਹੈਗਾ? ਕਿਉਂਕਿ ਚਲੋ ਅੱਜ ਮਾਹੌਲ ਥੋੜਾ ਹੋਰ ਸੀ, ਵੱਖ ਸੀ, ਅੱਜ ਛੁੱਟੀ ਵੀ ਕੀਤੀ ਹੋਈ ਸੀ। ਹਾਲਾਂਕਿ ਆਈਡੀ ਕਾਰਡ ਨਾਲ ਤਾਂ ਸਟੂਡੈਂਟ ਜਿਹੜਾ ਯੂਨੀਵਰਸਿਟੀ ਦਾ ਹੈਗਾ ਉਹ ਤਾਂ ਐਂਟਰ ਹੋ ਹੀ ਸਕਦਾ ਹੈਗਾ।
ਜਦੋਂ ਇਹਨਾਂ ਨੂੰ I card ਵੀ ਦੱਸਿਆ ਸੀ, ਉਦੋਂ ਇਹ ਕਹਿ ਰਹੇ ਸੀ ਕਿ ਕੋਈ ਨਾ, ਥੋੜ੍ਹੀ ਦੇਰ ਤੱਕ ਦੱਸ ਦਿੰਦੇ ਹਾਂ ਵੀ ਤੁਹਾਨੂੰ ਐਂਟਰ ਹੋਣ ਦੇਣਾ ਜਾਂ ਨਹੀਂ, ਪਰ ਇਹ ਫਿਰ ਵੀ ਐਂਟਰ ਨਹੀਂ ਸੀ ਹੋਣ ਦੇ ਰਹੇ।
ਕੀ ਕਹਿ ਰਹੇ ਸੀ ਇਹ?
ਕਹਿੰਦੇ ਵੀ ਥੋੜ੍ਹੀ ਦੇਰ ਤੱਕ ਰੁਕ ਕੇ ਦੱਸ ਦਿੰਦੇ ਵੀ ਅੰਦਰ ਐਂਟਰ ਹੋਣਾ ਕਿ ਨਹੀਂ ਹੋਣ ਦੇਣਾ।
ਤੁਸੀਂ ਬਾਹਰ ਵੇਟ ਕੀਤੀ, ਕਿੰਨਾ ਟਾਈਮ ਵੇਟ ਕੀਤੀ?
ਮੈਨੂੰ ਘੰਟਾ ਹੋ ਗਿਆ ਸੀ ਬਾਹਰ ਪਹਿਲਾਂ ਖੜ੍ਹੀ ਨੂੰ, ਫਿਰ ਉਸ ਤੋਂ ਬਾਅਦ ਥੋੜ੍ਹਾ ਮਤਲਬ ਮੈਨੂੰ ਵੀ ਸਟੈਪ ਚੱਕਣਾ ਪਿਆ।
ਜਦੋਂ ਤੁਸੀਂ ਆ ਰਹੇ ਸੀ, ਤੁਹਾਨੂੰ ਪਤਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਅੱਜ ਇੱਕ ਇਕੱਠ ਹੈ, ਕਾਲ ਦਿੱਤੀ ਹੋਈ ਹੈ, ਸਾਰਾ ਕੁਝ ਪਤਾ ਸੀ?
ਹਾਂਜੀ, ਮੈਨੂੰ ਪਤਾ ਸੀ, ਪਰ ਇਹ ਸਾਡੀ ਵੀ ਜ਼ਿੰਮੇਵਾਰੀ ਹੈ ਕਿ ਹਾਂ ਅਸੀਂ ਯੂਨੀਵਰਸਿਟੀ ਦੇ ਸਟੂਡੈਂਟ ਹਾਂ, ਅਸੀਂ ਪੰਜਾਬ ਦੇ ਸਟੂਡੈਂਟ ਹਾਂ, ਵੀ ਸਾਡਾ ਵੀ ਹੱਕ ਬਣਦਾ ਕਿ ਅਸੀਂ ਧਰਨੇ 'ਤੇ ਜਾਈਏ।
ਅੱਛਾ, ਜਦੋਂ ਤੁਹਾਨੂੰ ਜਿਹੜਾ ਮਹਿਲਾ ਮੁਲਾਜ਼ਮ ਨੇ ਫੜਿਆ, ਤੁਹਾਡੀ ਬਾਂਹ ਫੜੀ ਹੈ ਨਾ, ਤੁਸੀਂ ਉਸ ਤੋਂ ਬਾਅਦ ਇੱਕੋ ਦਮ ਸ਼ਾਊਟ ਕਰਦੇ ਹੋ, ਤੁਸੀਂ ਕਹਿੰਦੇ ਵੀ ਹੋ ਕਿ ਬਾਂਹ ਛੱਡ, ਉਹ ਮਤਲਬ ਜਿਹੜਾ ਮੌਕੇ 'ਤੇ ਹੀਟ ਆਫ the moment ਸੀ ਜਾਂ ਉਹ ਤੁਹਾਨੂੰ ਪਤਾ ਸੀ ਕਿ ਤੁਸੀਂ ਕੀ ਕਹਿ ਰਹੇ ਹੋਗੇ?
ਹਾਂਜੀ।
ਕਿਉਂਕਿ ਤੁਹਾਡੀ ਏਜ ਵੀ ਬਹੁਤ ਘੱਟ ਹੈ ਹਨਾ, ਔਰ ਅਜਿਹੇ ਮਾਹੌਲ ਦੇ ਵਿੱਚ ਬੰਦਾ ਵੈਸੇ ਹੀ ਡਰ ਜਾਂਦਾ ਹੈਗਾ।
ਨਹੀਂ, ਇਹਦੇ 'ਚ ਡਰਨ ਵਾਲਾ ਤਾਂ ਕੋਈ ਮਾਹੌਲ ਹੀ ਨਹੀਂ ਸੀ ਵੈਸੇ। ਮੈਂ ਬੜੇ ਉਹਨਾਂ ਦੇ ਨਾਲ ਪਹਿਲਾਂ ਪਿਆਰ ਦੇ ਨਾਲ ਪੇਸ਼ ਆਈ ਸੀ, ਪਰ ਉਹ ਫਿਰ ਵੀ ਪਿਆਰ ਦੇ ਨਾਲ ਨਹੀਂ ਸੀ ਗੱਲ ਕਰ ਰਹੇ ਅਤੇ ਪਹਿਲਾਂ ਉਹਨਾਂ ਨੇ ਹੱਥੋਂ ਪਾਈ ਸ਼ੁਰੂ ਕੀਤਾ ਸੀ ਅਤੇ ਮਤਲਬ ਇੰਨਾ ਸ਼ੁਕਰ ਹੈ ਕਿ ਹਾਂ ਮੈਂ ਨਹੀਂ ਹੱਥੋਂ ਪਾਈ ਕੁਛ ਵੀ ਕੀਤਾ ਹੈਗਾ, ਪਰ ਫਿਰ ਵੀ ਮਤਲਬ ਉਹਨਾਂ ਦਾ ਥੋੜ੍ਹਾ ਉਹ ਸੀ ਕਿ ਹਾਂ ਉਹਨਾਂ ਨੇ ਹੱਥੋਂ ਪਾਈ ਕੀਤਾ, ਪਰ ਉਹਨਾਂ ਦੀ ਗਲਤੀ ਵੀ ਸੀ ਇਹ।
ਤੁਹਾਨੂੰ ਡਰ ਨਹੀਂ ਲੱਗਿਆ ਕਿ ਮੈਂ ਇੰਨਾ ਬੋਲ ਰਹੀ ਹਾਂ, ਇਹ ਨਹੀਂ ਪਤਾ ਕੱਲ੍ਹ ਨੂੰ ਮੈਨੂੰ ਇੱਥੋਂ ਚੱਕ ਲੈਣ ਇਹ?
ਕੋਈ ਨਾ ਚੱਕ ਲੈਣ, ਫਿਰ ਕੀ ਹੋ ਗਿਆ? ਫਿਰ ਕਿਆ ਕਰ ਲੂੰਗੇ? ਵੱਧੋ ਵੱਧ ਕੁੱਟ ਲੂੰਗੇ, ਮਾਰ ਲੂੰਗੇ, ਪਰਚਾ ਕਰ ਲੂੰਗੇ, ਹੋਰ ਕੀ ਹੋਊਗਾ? ਸਾਡੇ ਗੁਰੂ ਪੀਰਾਂ ਨੇ ਇੰਨਾ ਕੁਛ ਕੀਤਾ ਸਾਡੇ ਵਾਸਤੇ, ਇਹ ਤਾਂ ਨੋਰਮਲੀ ਜਿਹੀ ਗੱਲ ਹੈ। ਹਾਂਜੀ।
ਅੱਛਾ, ਇੰਨਾ ਹੌਸਲਾ ਆਉਂਦਾ ਕਿਵੇਂ ਹੈ ਜਦੋਂ ਤੁਸੀਂ ਦੇਖਿਆ? ਕਿਉਂਕਿ ਕਈ ਵਾਰ ਹੁੰਦਾ ਨਾ ਬੰਦਾ ਪੁਲਿਸ ਨੂੰ ਦੇਖ ਕੇ, ਜਿਹੜੀ ਤੁਹਾਡੀ ਏਜ ਹੈ, ਹਾਲਾਂਕਿ ਅਸੀਂ ਦਰਸ਼ਕਾਂ ਨੂੰ ਵੀ ਕਹਾਂਗੇ ਕਿ ਅੱਜ ਕੱਲ੍ਹ ਲੋਕ ਐਵੇਂ ਕਹਿੰਦੇ ਰਹਿੰਦੇ ਆ ਕਿ ਜੈਨਜ਼ੀ ਜਨਰੇਸ਼ਨ ਹੈ, ਜੈਨਜ਼ੀ ਜਨਰੇਸ਼ਨ ਹੈ, ਪਰ ਆਹ ਵੀ ਜੈਨਜ਼ੀ ਜਨਰੇਸ਼ਨ ਹੈ। ਤੁਸੀਂ ਦੇਖੋ ਕਿ ਇੱਕ ਕੁੜੀ ਇਹੋ ਜਿਹੇ ਮਾਹੌਲ ਦੇ ਵਿੱਚ ਕਿਵੇਂ ਪੁਲਿਸ ਵਾਲਿਆਂ ਨੂੰ ਟੁੱਟ ਕੇ ਪੈ ਜਾਂਦੀ ਹੈ ਜਦੋਂ ਉਸ ਨੂੰ ਉਹ ਬਦਤਮੀਜ਼ੀ ਦੇ ਨਾਲ ਫੜਦੇ ਨੇ, ਉਸ ਨੂੰ ਰੋਕਦੇ ਨੇ, ਉਸ ਦੇ ਨਾਲ ਹੱਥੋਂ ਪਾਈ ਕਰਦੇ ਨੇ।
ਇਹ ਤਾਂ ਮਤਲਬ ਸਾਡੇ ਖੂਨ ਦੇ ਵਿੱਚ ਹੀ ਹੈ, ਗਰਮੀ ਤਸੀਰ ਹੈ ਸਾਡੇ ਗੁਰੂਆਂ ਪੀਰਾਂ ਨੂੰ ਸਾਨੂੰ ਸ਼ੁਰੂ ਤੋਂ ਹੀ ਬਖਸ਼ਿਸ਼ ਮਿਲੀ ਹੋਈ, ਅਸੀਂ ਉਹਨਾਂ ਦੀ ਹਿਸਟਰੀ ਪੜ੍ਹੀ ਹੋਈ, ਇੰਨਾ ਕੁਛ ਹੈ ਅਤੇ ਨੋਰਮਲੀ ਇਹ ਤਾਂ ਮਤਲਬ ਅਸੀਂ ਕਰ ਹੀ ਸਕਦੇ ਇੰਨਾ ਕੁ ਆਪਣੇ ਲਈ, ਆਪਣੇ ਹੱਕ ਹੈ ਇਹ ਸਾਡੇ, ਸਾਡੇ ਤੋਂ ਸਾਡਾ ਹੱਕ ਖੋਹਣਗੇ, ਅਸੀਂ ਇੰਨਾ ਕੁ ਤਾਂ ਕਰਨਗੇ ਹੀ।
ਅੱਛਾ, ਮਹਿਲਾ ਮੁਲਾਜ਼ਮ ਕੀ ਕਹਿ ਰਹੇ ਸੀ ਉਦੋਂ?
ਉਦੋਂ ਉਹਨਾਂ ਨੇ ਹੱਥੋਂ ਪਾਈ ਕੀਤੀ, ਮਤਲਬ ਰੋਕ ਰਹੇ ਸੀ ਵੀ ਕੋਈ ਨਾ ਤੁਹਾਨੂੰ ਭੇਜ ਦਿੰਦੇ, ਗੇਟ ਓਪਨ ਕਰ ਦਿੰਦੇ, ਪਰ ਫਿਰ ਵੀ ਉਹਨਾਂ ਨੇ ਗੇਟ ਓਪਨ ਕਰਨ ਲਈ ਕਾਫੀ ਟਾਈਮ ਲਾਇਆ ਸੀ।
ਅੱਛਾ, ਉਸ ਤੋਂ ਬਾਅਦ ਤੁਹਾਡੀ ਉਹ ਰੀਲ ਬੜੀ ਵਾਇਰਲ ਹੋਈ ਹੈ, ਸਵੇਰ ਦੀ 2-3 ਘੰਟਿਆਂ ਦੇ ਵਿੱਚ ਲੱਖਾਂ ਲੋਕਾਂ ਨੇ ਉਹ ਦੇਖ ਲਈ ਹੈ, ਤੁਹਾਡੇ ਘਰਦਿਆਂ ਨੇ ਵੀ ਦੇਖੀ ਹੋਊਗੀ?
ਹਾਂਜੀ। ਹਾਂਜੀ, ਘਰਦਿਆਂ ਨੂੰ ਥੋੜ੍ਹਾ ਪ੍ਰਾਊਡ ਵੀ ਫੀਲ ਹੋਇਆ ਕਿ ਹਾਂ ਸਾਡੀ ਧੀ ਚਲੋ ਬੋਲੀ ਹੈ ਨਾ, ਇੰਨਾ ਕੁਛ ਕੀਤਾ ਉਸਨੇ। ਘਰਦਿਆਂ ਨੂੰ ਵੀ ਮਾਣ ਹੁੰਦਾ ਕਿ ਹਾਂ ਸਾਡਾ ਬੱਚਾ ਚਲੋ ਬਹਾਦਰ ਹੈ, ਥੋੜ੍ਹਾ ਮੂਹਰੇ ਆਇਆ। ਹਾਂਜੀ।
ਘਰਦਿਆਂ ਨੂੰ ਡਰ ਨਹੀਂ ਲੱਗਿਆ ਕਿ ਕੀ ਕਿਹੜੇ ਕੰਮਾਂ 'ਚ ਪੈ ਗਏ, ਕਿਉਂ ਐਂ ਬੋਲੇ, ਵੈਸੇ ਕਹਿ ਦਿੰਦੇ?
ਨਹੀਂ ਨਹੀਂ, ਘਰਦਿਆਂ ਨੇ ਵੀ ਕੁਛ ਨਹੀਂ ਕਿਹਾ, ਘਰਦਿਆਂ ਵੱਲੋਂ ਵੀ ਪੂਰੀ ਸਪੋਰਟ ਹੈ, ਉਹ ਵੀ ਨਹੀਂ ਕੁਛ ਕਹਿੰਦੇ ਐਵੇਂ, ਮਤਲਬ ਜਦੋਂ ਆਪਣੇ ਰਾਈਟਸ ਦੇ ਲਈ ਬੋਲਣਾ ਹੁੰਦਾ, ਖੜ੍ਹਨਾ ਹੁੰਦਾ ਤੇ ਉਹ ਵੀ ਨਹੀਂ ਐਵੇਂ ਕੁਛ ਕਹਿੰਦੇ। ਜਦੋਂ ਘਰਦਿਆਂ ਦੀ ਸਪੋਰਟ ਹੁੰਦੀ, ਮਤਲਬ ਘਰਦਿਆਂ ਦੀ ਬਹੁਤ ਹੀ ਸਪੋਰਟ ਹੁੰਦੀ, ਉਦੋਂ ਹੀ ਆਪਾਂ ਇੰਨਾ ਕੁਛ ਕਰ ਸਕਦੇ। ਹਾਂਜੀ।
ਤੁਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਹੋ ਤਾਂ ਇੱਕ ਦੋ ਕੁੜੀਆਂ, ਦੋ ਤਿੰਨ ਕੁੜੀਆਂ ਯੂਨੀਵਰਸਿਟੀ ਦੇ ਵਿੱਚ ਕਾਫੀ ਜ਼ਿਆਦਾ ਇਨਫਲੂਐਂਸ ਕਰਦੀਆਂ ਨੇ ਆਪਣੀ ਸਪੀਚ ਦੇ ਨਾਲ, ਆਪਣੀ ਇੰਟਰਵਿਊਜ਼ ਦੇ ਨਾਲ, ਬਹੁਤ ਕੁਛ ਉਹ ਹਰੇਕ ਜਿਹੜਾ ਇਸ਼ੂ ਹੁੰਦਾ ਉਹਦੇ ਉੱਪਰ ਰਿਐਕਟ ਕਰਦੀਆਂ ਨੇ, ਕਿਤੇ ਉਹਨਾਂ ਨੂੰ ਤੁਸੀਂ ਦੇਖਦੇ ਹੋਵੋਗੇ ਤਾਂ ਹੀ ਤੁਹਾਡੇ ਅੰਦਰ ਇਹ ਚੀਜ਼ਾਂ ਆਈਆਂ।
ਹਾਂਜੀ। ਚਲੋ ਦੇਖਦੇ ਵੀ ਅਸੀਂ ਆਪਣੀ ਹਿਸਟਰੀ ਵੀ ਪੜ੍ਹੀ ਹੋਈ, ਇਤਿਹਾਸ ਪੜ੍ਹਿਆ ਹੋਇਆ ਥੋੜ੍ਹਾ, ਮਤਲਬ ਜਦੋਂ ਆਪਾਂ ਆਪਣਾ ਇੰਨਾ ਇਤਿਹਾਸ ਪੜ੍ਹਦੇ ਹਾਂ, ਥੋੜ੍ਹਾ ਆਪ ਨੂੰ ਵੀ ਹੁੰਦਾ ਕਿ ਹਾਂ, ਅਸੀਂ ਵੀ ਕੁਛ ਕਰੀਏ ਆਪਣੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਵਾਰਸਾਂ ਦੇ ਲਈ, ਜੋ ਵੀ ਅੱਗੇ ਮਤਲਬ ਪੀੜ੍ਹੀ ਆਉਣਗੀ ਉਸ ਦੇ ਲਈ ਕੁਛ ਕਰੀਏ ਕਿ ਹਾਂ, ਉਹ ਵੀ ਸਾਨੂੰ ਕਹਿਣਗੇ ਕਿ ਹਾਂ, ਇਹ ਵੀ ਸੀ, ਇਹਨਾਂ ਨੇ ਵੀ ਕੁਛ ਕੀਤਾ, ਜਦੋਂ ਅਸੀਂ ਆਪਣੇ ਸਿਆਣਿਆਂ ਬਾਰੇ ਸੁਣਦੇ ਹਾਂ।
ਤੁਸੀਂ ਇਕੱਲੇ ਆ ਰਹੇ ਸੀ ਉਦੋਂ?
ਹਾਂਜੀ, ਮੈਂ ਉਦੋਂ ਇਕੱਲੀ ਆ ਰਹੀ ਸੀ।
ਅੱਛਾ, ਬਾਅਦ ਦੇ ਵਿੱਚ ਉਹ ਪੁਲਿਸ ਮੁਲਾਜ਼ਮ ਨੇ ਤੁਹਾਡੇ ਵੱਲ ਦੇਖਿਆ ਜੋ ਤੁਸੀਂ ਨਿਕਲ ਆਏ, ਕਿਉਂਕਿ ਰੂਟੀਨ ਦੇ ਵਿੱਚ ਤੁਸੀਂ ਇੱਥੇ ਹੀ ਰਹਿਣਾ ਹੈਗਾ, ਉਹਨਾਂ ਨੇ ਵੀ ਇੱਥੇ ਹੀ ਰਹਿਣਾ ਹੈਗਾ, ਕੱਲ੍ਹ ਨੂੰ ਇਲੈਕਸ਼ਨ ਵੀ ਹੋਣੀ ਹੈਗੀ।
ਹਾਂਜੀ, ਉਹਨਾਂ ਨੇ ਵੀ ਇੱਥੇ ਹੀ ਰਹਿਣਾ ਅਤੇ ਮੈਂ ਵੀ ਇੱਥੇ ਹੀ ਰਹਿਣਾ, ਪਰ ਇੱਦਾਂ ਦਾ ਕੋਈ ਡਰ ਨਹੀਂ ਹੈ ਮੈਨੂੰ, ਜੋ ਮਰਜ਼ੀ ਕਰਨ ਉਹ ਮੇਰੇ ਨਾਲ, I don't care. ਹਾਂਜੀ।
ਉਸ ਤੋਂ ਬਾਅਦ ਤੁਹਾਡੇ ਫਿਰ ਸਰਕਲ ਦੇ ਵਿੱਚ ਉਹ ਰੀਲ ਪੂਰੀ ਦੇਖੀ ਗਈ?
ਹਾਂਜੀ, ਪੂਰੀ ਦੇਖੀ ਗਈ। ਮੈਨੂੰ ਰਿਲੇਟਿਵਸ ਦੇ ਵੀ ਕਾਫੀ ਫੋਨ ਆਏ ਗਏ ਅਤੇ ਉਹਨਾਂ ਨੂੰ ਵੀ ਪ੍ਰਾਊਡ ਫੀਲ ਹੋਇਆ ਕਿ ਹਾਂ, ਕੁਛ ਹੈ ਸਾਡੇ ਬੱਚੇ ਮਤਲਬ ਬੋਲਦੇ ਆ ਆਪਣੇ ਹੱਕ ਲਈ।
ਕਿਉਂਕਿ ਇੱਕ ਤਾਂ ਹੁੰਦਾ ਨਾ ਬੰਦਾ ਇਹ ਕਹਿ ਦਿੰਦਾ ਕਿ ਮੇਰੀ ਬਾਂਹ ਛੱਡ ਦਿਓ, ਮੇਰੀ ਬਾਂਹ ਛੱਡੋ ਜੀ, ਹਨਾ, ਲੇਕਿਨ ਤੁਸੀਂ ਜਿਸ ਹਿਸਾਬ ਨਾਲ ਬਲੰਟਲੀ ਬੋਲੇ, ਉਹ ਜਿਹੜਾ ਅਗਰੈਸ਼ਨ ਸੀ ਉਹ ਤੁਹਾਡੇ ਸ਼ਬਦਾਂ ਦੇ ਵਿੱਚ ਸਾਫ਼ ਦਿਖ ਰਿਹਾ ਸੀ ਜੋ ਤੁਸੀਂ ਕਿਹਾ ਕਿ ਮੇਰੀ ਬਾਂਹ ਛੱਡ।
ਮੈਨੂੰ 4-5 ਜਣੀਆਂ ਘੜੀਸ ਰਹੀਆਂ ਸੀ, ਉਹ ਪਿਆਰ ਦੇ ਨਾਲ ਵੀ ਕਹਿ ਰਹੇ ਸੀ ਕਿ ਹਾਂ, ਤੁਸੀਂ ਪਿੱਛੇ ਹਟ ਜਾਓ, ਤੁਹਾਨੂੰ ਅੰਦਰ ਜਾਣ ਦੇਣਗੇ, I card ਹੈ ਤੁਹਾਡੇ ਕੋਲ। ਉਹ ਪਿਆਰ ਦੇ ਨਾਲ ਕੁਛ ਨਹੀਂ ਸੀ ਕਰ ਰਹੇ, ਫਿਰ ਇੰਨਾ ਕੁ ਤਾਂ ਹੋਣਾ ਹੀ ਸੀ। ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਹਾਡੇ ਫਰੈਂਡ ਸਰਕਲ ਨੇ ਕੀ ਕਿਹਾ ਫਿਰ ਉਹ ਰੀਲ ਦੇਖ ਕੇ? ਤੁਸੀਂ ਤਾਂ ਪੂਰੇ ਡਿਪਾਰਟਮੈਂਟ 'ਚ ਚੜ੍ਹਾਈ ਹੋ ਗਈ ਤੁਹਾਡੀ।
<laughs> ਹਾਂਜੀ, ਮਤਲਬ ਫਰੈਂਡਸ ਨੇ ਵੀ ਵਧੀਆ ਕਿਹਾ ਕਿ ਤੂੰ ਵਧੀਆ ਕੀਤਾ, ਐਵੇਂ ਕਰਨਾ ਚਾਹੀਦਾ ਸੀ। ਸਾਰੇ ਕਹਿ ਰਹੇ ਕਿ ਦੋ ਚਾਰ ਛੱਡ ਵੀ ਦੇਣੀਆਂ ਸੀ ਚਪੇੜਾਂ।
ਅੱਛਾ, ਕਹਿੰਦੇ ਉਹਨੇ ਮਾਰ ਦੇਣੀ ਆ? ਨਹੀਂ, ਇਹ ਤਾਂ ਚਲੋ ਗਲਤ ਆ।
ਹਾਂਜੀ।
ਦੇਖੋ, ਯੂਨੀਫਾਰਮ ਦੇ ਵਿੱਚ ਆ, ਉਹਨਾਂ ਦੀ ਵੀ ਡਿਊਟੀ ਹੈ ਇੱਕ, ਹਨਾ, ਇੱਕ ਡੈਕੋਰਮ ਹੁੰਦਾ ਹੈਗਾ।
ਹਾਂਜੀ। ਹਾਂਜੀ।
ਚਲੋ ਹੀਟ ਆਫ the moment ਮੌਕੇ ਤੇ ਜੋ ਕੁਝ ਹੋਣਾ ਉਹ ਇੱਕ ਵੱਖ ਗੱਲ ਹੈਗੀ, ਲੇਕਿਨ ਉਹ ਵੀ ਆਪਣਾ ਕੰਮ ਹੀ ਕਰ ਰਹੇ ਸੀ ਵੈਸੇ। ਚਲੋ ਠੀਕ ਹੈ, ਕਈ ਵਾਰ ਖਿੱਚ ਧੂਹ ਜ਼ਿਆਦਾ ਹੋ ਜਾਂਦੀ ਹੈਗੀ, ਇਹ ਉਹਨਾਂ ਨੂੰ ਵੀ ਦੇਖਣਾ ਚਾਹੀਦਾ।
ਹਾਂਜੀ। ਹਾਂਜੀ, ਉਹਨਾਂ ਦਾ ਵੀ ਫਰਜ਼ ਹੈ, ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਹਾਂ, ਕੁੜੀ ਦੀ ਉਮਰ ਘੱਟ ਹੈ ਜਾਂ ਕੁਛ ਵੀ, ਵੀ ਅਸੀਂ ਕਿੰਨਾ ਕੁਛ ਉਹਨੂੰ ਖਿੱਚ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਵੀ ਕੋਈ ਅਗਰ ਕੁੜੀ ਕੋਈ ਟੈਨਸ਼ਨ ਲੈ ਲਵੇ, ਹੈ ਨਾ, ਉਹ 'ਤੇ ਕੋਈ ਪ੍ਰੈਸ਼ਰ ਆ ਜਾਵੇ, ਕੁਛ ਵੀ ਹੋ ਸਕਦਾ ਸੀ। ਅਗਰ ਮੈਨੂੰ ਵੀ ਮੈਂ ਕੁਛ ਵੀ ਕਰ ਲਵਾਂ ਆਪਣੇ ਆਪ ਨੂੰ, ਹੈ ਨਾ, ਟੈਨਸ਼ਨ ਹੋ ਜਾਂਦੀ, ਪਰ ਇਹਨਾਂ ਨੇ ਵੀ ਕੁਛ ਨਹੀਂ ਦੇਖਿਆ ਹੈਗਾ, ਇਹ ਸਿਰਫ ਆਪਣੇ ਧੱਕਾਸ਼ਾਹੀ 'ਤੇ ਹੋ ਗਏ, ਸਿੱਧਾ ਧੱਕਾ ਲੱਗ ਗਏ ਕਰਨ।
ਕਿਉਂਕਿ ਬੰਦਾ ਵੈਸੇ ਹੀ ਡਰ ਜਾਂਦਾ ਹੈ ਜਦੋਂ ਦੇਖਦਾ ਇੰਨੀ ਜ਼ਿਆਦਾ ਕਨਵੋਏ ਜਿਹੜਾ ਪੁਲਿਸ ਡਿਪਾਰਟਮੈਂਟ ਦਾ ਉੱਥੇ ਡਿਪਲੋਏ ਕੀਤਾ ਹੋਇਆ ਸੀ।
ਹਾਂਜੀ, ਕਾਫੀ ਜ਼ਿਆਦਾ ਸੀ, ਮਤਲਬ ਇਹਨਾਂ ਨੇ ਫਿਰ ਵੀ ਨਹੀਂ ਇਹ ਦੇਖਿਆ ਕਿ ਹਾਂ, ਇਕੱਲੀ ਕੁੜੀ ਹੈ, ਚਲੋ I card ਵੀ ਹੈ, ਇਸ ਨੂੰ ਜਾਣ ਦੇ ਰਹੀ ਹੈ, ਪਰ ਇਹਨਾਂ ਨੇ ਫਿਰ ਵੀ ਮੇਰੀ ਐਂਟਰੀ ਨਹੀਂ ਹੋਣ ਦਿੱਤੀ।
ਅੱਛਾ, ਉਸ ਤੋਂ ਬਾਅਦ ਤੁਸੀਂ ਇੱਕ ਹੋਰ ਡਾਇਲੋਗ ਤੁਸੀਂ ਕਿਹਾ ਸੀ, ਤੁਸੀਂ ਕਿਹਾ ਕਿ ਬਾਂਹ ਛੱਡ ਨਹੀਂ ਤਾਂ
ਵੀ ਆਪਣਾ ਹਿਸਾਬ ਲਾ ਲਈ।
ਹਾਂ।
ਹਾਂਜੀ, ਉਹ ਇਹ ਸੀ ਕਿ ਹਾਂ, ਉਹ ਮੈਨੂੰ ਧੱਕਾ ਕਰ ਰਹੀ ਸੀ, ਬਾਕੀ ਫਿਰ ਹੋਰ ਸੀ ਕਿ ਵੱਧੋ ਵੱਧ ਹੱਥ ਪਾਈ ਮਤਲਬ ਚੱਲ ਜਾਣੇ ਸੀ। ਜਦੋਂ ਉਹ ਹੱਥ ਪਾਈ ਕਰ ਰਹੀ ਸੀ, ਹੈ ਨਾ, ਖਿੱਚ ਰਹੀ ਸੀ ਮੈਨੂੰ, ਫਿਰ ਹੋਰ ਕਿਸੇ ਜਾਂ ਕੋਲਰ ਫੜ ਲੈਣਾ ਸੀ ਜਾਂ ਚਪੇੜ ਵੱਜ ਜਾਣੀ ਸੀ, ਹੋਰ ਵੱਧੋ ਵੱਧ ਇਹ 'ਚ ਕੀ ਹੋਣਾ ਸੀ।
ਅੱਛਾ, ਬਾਅਦ ਦੇ ਵਿੱਚ ਕੋਈ ਸੌਰੀ ਫੀਲ ਕੀਤੀ ਉਹਨਾਂ ਨੇ?
ਨਹੀਂ, ਉਹਨਾਂ ਨੇ ਕੋਈ ਸੌਰੀ ਫੀਲ ਨਹੀਂ ਕੀਤੀ।
ਉਸ ਤੋਂ ਬਾਅਦ ਤੁਸੀਂ ਫਿਰ ਆਪਣੇ ਯੂਨੀਵਰਸਿਟੀ ਦੇ ਵਿੱਚ ਈਜ਼ੀਲੀ ਐਂਟਰ ਹੋ ਗਏ?
ਹਾਂਜੀ, ਫਿਰ ਮੈਂ ਈਜ਼ੀਲੀ ਐਂਟਰ ਹੋ ਗਈ ਸੀ, ਉਹਨਾਂ ਨੇ ਗੇਟ ਓਪਨ ਕਰ ਦਿੱਤਾ ਸੀ।
ਤਾਂ ਦੋਸਤੋ, ਇਹ ਉਹ ਕੁੜੀ ਸੀ ਜਿਸ ਦੀ ਤੁਸੀਂ ਰੀਲ ਅੱਜ ਸਵੇਰ ਤੋਂ ਦੇਖ ਰਹੇ ਹੋਵੋਗੇ ਔਰ ਇਸ ਕੁੜੀ ਦੇ ਵੱਲੋਂ ਜਿਹੜੀ ਉੱਥੇ ਜਿਹੜੀ ਹੀਟ ਆਫ the moment ਸੀ, ਮੌਕੇ ਦੀ ਜਿਹੜੀ ਗੱਲ ਸੀ, ਉੱਥੇ ਬੜਾ ਬਲੰਟਲੀ ਬੋਲਿਆ ਗਿਆ ਔਰ ਉਹ ਸਭ ਕੁਝ ਸਭ ਨੇ ਦੇਖਿਆ। ਇਹ ਰੀਲ ਬਹੁਤ ਜ਼ਿਆਦਾ ਵਾਇਰਲ ਹੋਈ, ਤਾਂ ਹੀ ਸਾਨੂੰ ਸੀ ਕਿ ਇਸ ਕੁੜੀ ਨਾਲ ਗੱਲਬਾਤ ਕੀਤੀ ਜਾਵੇ। ਔਰ ਇੱਕ ਜਿਹੜਾ ਹੈਗਾ ਥੋੜ੍ਹਾ ਤੁਹਾਡੇ ਨਾਲ ਇੱਕ ਅਸੀਂ ਹੋਰ ਸਵਾਲ ਲਾਸਟ ਲਵਾਂਗੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ 2-3 ਸਾਲਾਂ ਬਾਅਦ ਯੂਨੀਵਰਸਿਟੀ ਇਲੈਕਸ਼ਨ 'ਚ ਵੀ ਦੇਖ ਸਕਦੇ ਹਾਂ?
ਹਾਂਜੀ, ਹੋ ਸਕਦਾ, ਦੇਖੋਗੇ ਤੁਸੀਂ। ਹਾਂਜੀ।
ਉਹ ਮੰਨਦੇ ਹੋ ਸੀ ਉਹ ਰੀਲ ਉਹਦੀ ਅੱਜ ਇੱਕ ਨੀਂਹ ਰੱਖੀ ਗਈ ਆ ਉਹ ਚੀਜ਼ ਦੀ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਜੋ ਫੇਸ ਇੱਕ ਵਾਰ ਵਾਇਰਲ ਹੋ ਗਿਆ ਉਹ ਲੋਕਾਂ ਦੇ ਦਿਮਾਗ 'ਚ ਘੁੰਮਦਾ ਰਹਿਣਾ ਹੈਗਾ।
ਹਾਂਜੀ। ਹਾਂਜੀ, ਜਿੱਥੇ ਵੀ ਦੇਖਣਾ ਉਹਨਾਂ ਨੇ।
ਬਹੁਤ ਸਾਰੇ ਲੋਕਾਂ ਦੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪ ਵਾਇਰਲ ਹੋਈਏ, ਪਰ ਉਹ ਤੁਸੀਂ ਕੁਦਰਤੀ, ਨਹੀਂ ਮੈਂ ਉਹੀ ਗੱਲ ਕਹਿ ਰਿਹਾ ਕਿ ਤੁਸੀਂ ਕੁਦਰਤੀ ਆ ਜਿਹੜਾ ਉਹ ਤੁਹਾਨੂੰ ਇੱਕ ਮੌਕਾ ਉਹ ਮਿਲਿਆ ਤੇ ਉਹ ਚੀਜ਼ ਕਿਵੇਂ ਵੀ ਹੋਈ ਬਾਏ ਫਲੋ?
ਹਾਂਜੀ। ਹਾਂ, ਨਹੀਂ, ਇਵੇਂ ਦੀ ਕੋਈ ਕੋਸ਼ਿਸ਼ ਨਹੀਂ। ਹਾਂਜੀ। ਬਸ ਐਵੇਂ ਹੀ ਹੋ ਗਈ। ਮਤਲਬ ਮੇਰੇ ਵੱਲੋਂ ਕੋਈ ਨਹੀਂ ਸੀ ਕਿ ਹਾਂ ਵੀ ਮੈਂ ਫੇਮਸ ਹੋਵਾਂ ਜਾਂ ਕੁਛ ਵੀ। ਐਵੇਂ ਤਾਂ ਹੋਰ ਵੀ ਬਹੁਤ ਤਰੀਕੇ ਹੁੰਦੇ ਫੇਮਸ ਹੋਣ ਲਈ। ਬੰਦਾ ਹੈ ਨਾ ਸੋਸ਼ਲ ਮੀਡੀਆ ਚਲਾ ਰਿਹਾ, ਆਪਣਾ ਅਕਾਊਂਟ ਵਗੈਰਾ ਪਬਲਿਕ ਕਰ ਦੇਵੇ, ਰੀਲਸ ਪਾ ਦੇਵੇ, ਐਵੇਂ ਵੀ ਹੁੰਦਾ ਵੀ ਹਾਂ ਬੰਦਾ ਫੇਮਸ ਹੋ ਜਾਂਦਾ, ਪਰ ਇਵੇਂ ਦਾ ਕੁਛ ਨਹੀਂ ਹੈ। ਇਹ ਤਾਂ ਜਲੂਸ ਹੈ ਨਿਰਾ ਵੀ ਆਪਣਾ ਜਲੂਸ ਕੱਢ ਰਹੇ ਹੋ ਤੁਸੀਂ। ਕੋਈ ਚੱਜ ਦਾ ਕੰਮ ਕਰੋ, ਹੈ ਨਾ, ਬੰਦਾ ਆਪ ਹੀ ਫੇਮਸ ਹੋ ਜਾਂਦਾ।
ਇੰਨੀਆਂ ਚੰਗੀਆਂ ਚੰਗੀਆਂ ਗੱਲਾਂ ਇੰਨੀ ਛੋਟੀ ਉਮਰ 'ਚ ਸਿੱਖੀਆਂ ਕਿੱਥੋਂ ਨੇ?
ਘਰਦਿਆਂ ਵੱਲੋਂ। ਘਰ
ਜ਼ਿਆਦਾ ਮੈਚੁਰਿਟੀ ਨਹੀਂ ਹੈਗੀ ਗੱਲਾਂ 'ਚ?
ਠੀਕ ਹੈ, ਵਧੀਆ ਏ। ਹਾਂਜੀ, ਘਰਦਿਆਂ ਵੱਲੋਂ ਹੀ ਆਈਆਂ ਇਹ ਗੱਲਾਂ ਤਾਂ।
ਤਾਂ ਇਹ ਉਹੀ ਕੁੜੀ ਜਿਹੜੀ ਤੁਹਾਨੂੰ ਦੱਸਿਆ ਕਿ ਅੱਜ ਰੀਲ ਦੇ ਵਿੱਚ ਲਗਾਤਾਰ ਵਾਇਰਲ ਹੋ ਰਹੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮਨਦੀਪ ਜੋਤ, PU Chandigarh.